ਆਓ ਗੁਰੂ ਪਿਆਰਿਓ, ਕੀਰਤਨ ਦੀ ਆਰੰਭਤਾ ਤੋਂ ਪਹਿਲਾਂ ਕੁਝ ਕੁ ਸਮਾਂ ਕੀਰਤਨ ਦੇ ਪਰਥਾਏ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ ਵੀ ਕੀਰਤਨ ਸਾਡੀ ਜ਼ਿੰਦਗੀ ਦੇ ਅੰਦਰ ਕੀ ਤਬਦੀਲੀ ਲਿਆ ਸਕਦਾ ਹੈ। ਕੀਰਤਨ ਕਰਨ ਦੇ ਨਾਲ, ਕੀਰਤਨ ਸੁਣਨ ਦੇ ਨਾਲ ਸਾਡਾ ਕਿਸ ਤਰੀਕੇ ਦੇ ਨਾਲ ਭਲਾ ਹੁੰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹਜ਼ਾਰਾਂ ਵਾਰ ਕੀਰਤਨ ਦੇ ਪਰਥਾਏ ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤੇ ਹਨ। ਪੰਕਤੀਆਂ ਬਹੁਤ ਪ੍ਰਚਲਿਤ ਹਨ। ਐਸਾ ਕੀਰਤਨ ਕਰ ਮਨ ਮੇਰੇ, ਇਹਾਂ ਊਹਾਂ ਜੋ ਕਾਮ ਤੇਰੈ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਨਿਰੰਕਾਰ ਦੇ ਘਰ ਤੱਕ ਪਹੁੰਚਣ ਵਾਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਕੀਰਤਨ ਇੱਕ ਜ਼ਰੀਆ ਦਿੱਤਾ ਹੈ ਵੀ ਉਸ ਨਿਰੰਕਾਰ ਦੇ ਘਰ ਦੇ ਵਿੱਚ ਪਹੁੰਚਣਾ ਹੋਵੇ ਤੇ ਸਭ ਤੋਂ ਸੌਖਾ ਤਰੀਕਾ ਹੈ, ਸਭ ਤੋਂ ਸੌਖਾ ਜ਼ਰੀਆ ਹੈ ਗੁਰੂ ਦੇ ਪਾਵਨ ਪਵਿੱਤਰ ਬਾਣੀ ਦੇ ਕੀਰਤਨ ਦੇ ਨਾਲ ਜੁੜ ਕੇ ਉਸ ਨਿਰੰਕਾਰ ਦੇ ਘਰ ਦੇ ਵਿੱਚ ਪਹੁੰਚਣਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀਰਤਨ ਨੂੰ ਇੱਕ ਆਧਾਰ ਬਣਾਇਆ। ਚੌਦਾਂ ਸੌ ਤੀਹ ਅੰਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨੇ। ਚੌਦਾਂ ਸੌ ਤੀਹ ਅੰਗ ਹੀ ਗੁਰੂ ਸਾਹਿਬ ਜੀ ਨੇ ਰਾਗ ਨਿਰਧਾਰਤ ਪਾਵਨ ਪਵਿੱਤਰ ਬਾਣੀ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਉਚਾਰਨ ਕੀਤੀ ਤੇ ਰਾਗਾਂ ਦੇ ਤਰਤੀਬਵਾਰ ਗੁਰੂ ਸਾਹਿਬ ਜੀ ਨੇ ਉਸ ਤਰੀਕੇ ਦੇ ਨਾਲ ਉਸ ਰਾਗ ਦੇ ਅੰਦਰ, ਉਸ ਘਰ ਦੇ ਅੰਦਰ, ਉਸ ਸੁਰਤਾਲ ਦੇ ਅੰਦਰ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ ਹੈ। ਇਕੱਤੀ ਰਾਗਾਂ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਪਾਵਨ ਪਵਿੱਤਰ ਬਾਣੀ ਦਰਜ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਰ ਜ਼ਿੰਦਗੀ ਦੇ ਅੰਦਰ ਉਦਾਸੀਆਂ ਕੀਤੀਆਂ ਨੇ। ਚਾਰਾਂ ਉਦਾਸੀਆਂ ਦੇ ਨਾਲ ਹੀ ਗੁਰੂ ਸਾਹਿਬ ਜੀ ਨੇ ਕੀਰਤਨ ਨੂੰ ਮੁੱਖ ਰੱਖਿਆ। ਜਿੱਥੇ ਜਿੱਥੇ ਕੋਈ ਪਾਪੀ, ਜਿੱਥੇ ਜਿੱਥੇ ਕੋਈ ਗੁਰੂ ਦੇ ਸਿਧਾਂਤ ਤੋਂ ਉਲਟ ਚੱਲਣ ਵਾਲਾ ਸ਼ਖਸ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਜਾਂਦੇ, ਉਹਨਾਂ ਕੋਲ ਜਾ ਕੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆਂ, ਰਬਾਬ ਦੀ ਤਾਰ ਨੂੰ ਛੇੜ, ਬਾਣੀ ਆਈ ਹੈ। ਤੇ ਗੁਰੂ ਸਾਹਿਬ ਜੀ ਉੱਥੇ ਧੁਰ ਕੀ ਬਾਣੀ ਦਾ ਕੀਰਤਨ ਕਰਦੇ ਤੇ ਪੱਥਰ ਮਨ ਵਾਲੇ ਲੋਕ, ਮਾਲਕ ਤੋਂ ਦੂਰ ਜਿਹੜੇ ਸਨ ਲੋਕ, ਉਹ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੋਂ ਧੁਰ ਕੀ ਆਈ ਪਾਵਨ ਬਾਣੀ ਦਾ ਕੀਰਤਨ ਸੁਣਦੇ ਤੇ ਉਹਨਾਂ ਦਾ ਪੱਥਰ ਮਨ ਵੀ ਮੋਮ ਵਾਂਗ ਪਿਘਲ ਜਾਂਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਅੰਦਰ ਢਹਿ ਪੈਂਦੇ ਤੇ ਆਪਣੇ ਜ਼ਿੰਦਗੀ ਦੇ ਕੀਤੇ ਹੋਏ ਗੁਨਾਹਾਂ, ਜ਼ਿੰਦਗੀ ਅੰਦਰ ਕੀਤੇ ਹੋਏ ਪਾਪ ਬਖਸ਼ਾਉਣ ਵਾਸਤੇ ਬੇਨਤੀਆਂ ਕਰਦੇ। ਤੇ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਅਗਲਾ ਰਸਤਾ ਸੱਚ ਦਾ, ਅਗਲਾ ਰਸਤਾ ਪਿਆਰ ਦਾ, ਅਗਲਾ ਰਸਤਾ ਸਰਬੱਤ ਦੇ ਭਲੇ ਦੇ ਵਿੱਚ ਵਿਚਰਨ ਵਾਲਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਿਖਾਉਂਦੇ।
ਤੇ ਉਹ ਮਹਾਪਾਪੀ ਫਿਰ ਮਹਾਪੁਰਸ਼ ਬਣ ਕੇ ਸਮਾਜ ਦੇ ਵਿੱਚ ਇਸ ਤਰੀਕੇ ਦੇ ਨਾਲ ਵਿਚਰਦੇ ਤੇ ਸਮਾਜ ਦੇ ਲੋਕਾਂ ਨੂੰ ਦੱਸਦੇ ਵੀ ਸੰਸਾਰ ਤੇ ਆਏ ਹਾਂ ਤੇ ਸੰਸਾਰ ਤੇ ਆ ਕੇ ਸਾਡਾ ਆਹ ਮਕਸਦ ਹੈ ਜ਼ਿੰਦਗੀ ਨੂੰ ਜਿਉਣ ਦਾ ਤੇ ਆਹ ਕੁਝ ਕਰਨ ਦਾ ਕਿ ਅਸੀਂ ਜ਼ਿੰਦਗੀ ਨੂੰ ਉਸ ਨਿਰੰਕਾਰ ਮਾਲਕ ਦੇ ਨਾਮ ਦੇ ਨਾਲ ਜੋੜ ਕੇ ਜੀ ਸਕਦੇ ਹਾਂ, ਤਾਂ ਸਾਡਾ ਇਹ ਸੰਸਾਰ ਤੇ ਆਇਆ ਹੋਇਆ ਸਫਲ ਹੋ ਸਕਦਾ। ਉਦਾਹਰਨ ਦੇ ਤੌਰ ਤੇ ਸੱਜਣ ਠੱਗ ਨੂੰ ਦੁਨੀਆ ਅੱਜ ਵੀ ਇਤਿਹਾਸ ਦੇ ਵਿੱਚੋਂ ਨਹੀਂ ਭੁੱਲਦੀ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਾਪ ਹੋਣ ਤੋਂ ਪਹਿਲਾਂ ਸੱਜਣ ਠੱਗ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਜਿਸ ਵਕਤ ਮੇਲ ਹੋ ਜਾਂਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਸੱਜਣ ਠੱਗ ਦੇ ਕੋਲ ਪਹੁੰਚਦੇ, ਉਹਦੀ ਧਰਮਸ਼ਾਲਾ ਦੇ ਵਿੱਚ ਰਾਤ ਗੁਜ਼ਾਰਨ ਵਾਸਤੇ ਠਹਿਰਦੇ ਤੇ ਜਦੋਂ ਸਾਰਾ ਪਾਪ ਵੇਖਦੇ ਤੇ ਉਸ ਵਕਤ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਅੰਮ੍ਰਿਤ ਵੇਲੇ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆਂ ਰਬਾਬ ਦੀ ਤਾਰ ਨੂੰ ਛੇੜ। ਉਸ ਵਕਤ ਗੁਰੂ ਸਾਹਿਬ ਜੀ ਸੂਹੀ ਰਾਗ ਦਾ ਪਾਵਨ ਪਵਿੱਤਰ ਸ਼ਬਦ ਭਾਈ ਸੱਜਣ ਦੀ ਉਸ ਧਰਮਸ਼ਾਲਾ ਦੇ ਅੰਦਰ ਗੁਰੂ ਸਾਹਿਬ ਜੀ ਉਚਾਰਨ ਕਰਦੇ ਆ। ਊਜਲ ਕਹਿਆ ਚਿਲਕਣਾ ਘੁੱਟ ਮਕਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਇਹ ਸੂਹੀ ਰਾਗ ਦੇ ਅੰਦਰ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਵਕਤ ਸੱਜਣ ਠੱਗ ਦੀ ਧਰਮਸ਼ਾਲਾ ਦੇ ਅੰਦਰ ਉਚਾਰਨ ਕੀਤਾ ਸੀ ਤੇ ਇਸ ਪਾਵਨ ਪਵਿੱਤਰ ਸ਼ਬਦ ਨੂੰ ਸੁਣ ਕੇ ਸੱਜਣ ਠੱਗ ਭਾਈ ਸੱਜਣ ਬਣ ਗਿਆ। ਲੋਕਾਂ ਦੇ ਨਾਲ ਜ਼ਿੰਦਗੀ ਫਿਰ ਸੱਜਣਾ ਵਾਂਗ ਬਿਤਾਉਣ ਲੱਗ ਗਿਆ। ਪਹਿਲਾਂ ਨਾਮ ਤਾਂ ਸੱਜਣ ਸੀ, ਪਰ ਸੱਜਣ ਸੱਜਣ ਬਣਾ ਕੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਦੁਸ਼ਮਣੀ ਕੱਢਦਾ ਸੀ, ਭਾਵ ਕਿ ਉਹਨਾਂ ਨੂੰ ਮਾਰ ਮੁਕਾਉਂਦਾ ਸੀ, ਉਹਨਾਂ ਨੂੰ ਖਤਮ ਕਰ ਦਿੰਦਾ, ਉਹਨਾਂ ਨੂੰ ਲੁੱਟਦਾ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਾਪ ਹੁੰਦਾ ਤੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਗੁਨਾਹਾਂ ਦੀ ਮਾਫੀ ਮੰਗਦਾ ਤੇ ਆਉਣ ਵਾਲੇ ਸਮੇਂ ਦੇ ਅੰਦਰ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਖੈਰ ਮੰਗਦਾ ਵੀ ਸੱਚੇ ਪਾਤਸ਼ਾਹ, ਹੇ ਗੁਰੂ ਨਾਨਕ ਸਾਹਿਬ, ਮੈਨੂੰ ਦੱਸੋ ਮੈਂ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਜੀ ਸਕਦਾ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਵਕਤ ਭਾਈ ਸੱਜਣ ਜੀ ਨੂੰ ਕਿਹਾ ਵੀ ਸੱਜਣਾ, ਨਾਮ ਤੇਰਾ ਬੜਾ ਸੁੰਦਰ ਹੈ, ਭਾਈਚਾਰਕ ਸਾਂਝ ਦਾ ਹੋਕਾ ਦੇ, ਉਸ ਨਿਰੰਕਾਰ ਸਤਨਾਮ ਤੇ ਸਤ ਕਰਤਾਰ ਦੇ ਨਾਲ ਲੋਕਾਂ ਨੂੰ ਜੋੜਨ ਦਾ ਯਤਨ ਕਰ। ਇਹ ਸਮਾਜ ਦੇ ਅੰਦਰ ਝੂਠ ਦਾ ਬੋਲਬਾਲਾ ਹੈ, ਇਹ ਸੰਸਾਰ ਦੇ ਅੰਦਰ ਕੂੜ ਵਰਤ ਰਿਹਾ ਹੈ, ਇਹ ਸੰਸਾਰ ਦੇ ਅੰਦਰ ਬਹੁਤਾਂਤ ਵੱਡੇ ਵੱਡੇ ਮਹਾਪਾਪ ਹੋ ਰਹੇ ਹਨ। ਇਸ ਸੰਸਾਰ ਤੇ ਇਸ ਧਰਤੀ ਤੇ ਮਾਲਕ ਦੇ ਸਿਧਾਂਤ ਤੋਂ ਟੁੱਟੇ ਹੋਏ ਲੋਕ ਇਸ ਧਰਤੀ ਤੇ ਬੋਝ ਬਣ ਕੇ ਜੀ ਰਹੇ ਹਨ। ਉਹਨਾਂ ਲੋਕਾਂ ਨੂੰ ਜਾ ਕੇ ਸੁਚੇਤ ਕਰਨਾ ਕਰੋ ਤੇ ਉਸ ਨਿਰੰਕਾਰ ਦੇ ਰਸਤੇ ਤੋਂ ਜਾਣੂ ਕਰਵਾਓ ਤੇ ਉਸ ਨਿਰੰਕਾਰ ਦੇ ਘਰ ਦੇ ਵਿੱਚ ਪਹੁੰਚਣ ਦਾ ਉਹਨਾਂ ਨੂੰ ਤਰੀਕਾ ਸਿਖਾਓ ਵੀ ਨਿਰੰਕਾਰ ਦੇ ਨਾਲ ਜੁੜਾਂਗੇ ਤੇ ਸਾਡੀ ਜ਼ਿੰਦਗੀ ਇਸ ਸੰਸਾਰ ਤੇ ਤਾਂ ਸਫਲ ਹੈ। ਗੁਰੂ ਨਾਨਕ ਦੇਵ ਜੀ ਦੇ ਇਹਨਾਂ ਬਚਨਾਂ ਨੂੰ ਸੱਤ ਕਰਕੇ ਭਾਈ ਸੱਜਣ ਨੇ ਮੰਨਿਆ ਤੇ ਆਪਣੀ ਜ਼ਿੰਦਗੀ ਦੇ ਅੰਦਰ ਕੀਤੇ ਗੁਨਾਹਾਂ ਦੀ ਮਾਫੀ ਮੰਗ ਕੇ ਰਹਿੰਦੀ ਜ਼ਿੰਦਗੀ ਮਹਾਪੁਰਸ਼ਾਂ ਵਾਲੀ ਉਹਨਾਂ ਨੇ ਬਤੀਤ ਕੀਤੀ। ਅੱਜ ਬੇਸ਼ੱਕ ਸੱਜਣ ਠੱਗ ਕਰਕੇ ਅਸੀਂ ਪੜ੍ਹ ਜਾਂਦੇ ਹਾਂ, ਪਰ ਭਾਈ ਸੱਜਣ ਵਾਕਿਆ ਸੱਜਣਾ ਵਾਲੀ ਨਿਭਾ ਗਿਆ। ਇੱਥੇ ਇਤਿਹਾਸਕ ਹਵਾਲਾ ਤਾਂ ਆਪਾਂ ਲੈ ਲਿਆ, ਉਦਾਹਰਨ ਤਾਂ ਭਾਈ ਸੱਜਣ ਵਾਲੀ ਲੈ ਲਈ। ਵਿਚਾਰ ਇਹ ਹੈ, ਸਵਾਲ ਇਹ ਹੈ ਵੀ ਪੱਥਰ ਮਨ ਸੀ ਸੱਜਣ ਠੱਗ ਦਾ, ਗੁਰੂ ਨਾਨਕ ਦੇਵ ਜੀ ਦੀ ਪਾਵਨ ਰਸਨਾ ਤੋਂ ਪਾਵਨ ਸ਼ਬਦ ਸਰਵਣ ਕਰਦੇ, ਪਵਿੱਤਰ ਸ਼ਬਦ ਸਰਵਣ ਕਰਦਿਆਂ ਪੱਥਰ ਮਨ ਮੋਮ ਵਾਂਗ ਪਿਘਲ ਜਾਂਦਾ ਹੈ। ਤੇ ਅਸੀਂ ਅੱਜ ਉਹੀ ਪਾਵਨ ਪਵਿੱਤਰ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਅੱਜ ਵੀ ਦਰਜ ਹਨ, ਉਹਨਾਂ ਨੂੰ ਵਾਰ-ਵਾਰ ਪੜ੍ਹ ਰਹੇ ਹਾਂ, ਵਾਰ-ਵਾਰ ਅਸੀਂ ਸੁਣ ਰਹੇ ਹਾਂ। ਅੱਜ ਸਾਡਾ ਉਧਾਰ ਕਿਉਂ ਨਹੀਂ ਹੋ ਰਿਹਾ? ਇਹ ਸਵਾਲ ਤਾਂ ਕਰਨਾ ਬਣਦਾ ਹੈ। ਇਹ ਸਵਾਲ ਤਾਂ ਹੈ ਨਾ ਸਾਡੇ ਵਾਸਤੇ ਵੀ ਅੱਜ ਜਿਉਂ ਦਾ ਤਿਉਂ ਹੈ ਖੜ੍ਹਾ ਹੈ। ਭਾਈ ਸੱਜਣ ਨੇ ਇੱਕ ਵਾਰ ਪਾਵਨ ਸ਼ਬਦ ਦਾ ਕੀਰਤਨ ਸ਼ਰਵਣ ਕੀਤਾ, ਸੁਣਦਿਆਂ ਸਾਰ ਹਿਰਦੇ ਅੰਦਰ ਤਬਦੀਲੀ ਆ ਗਈ, ਮਨ ਦੇ ਅੰਦਰ ਤਬਦੀਲੀ ਆ ਗਈ। ਹਜ਼ਾਰਾਂ ਵਾਰ ਅਸੀਂ ਆਪਣੀ ਜ਼ਿੰਦਗੀ ਅੰਦਰ ਇਹ ਪਾਵਨ ਪਵਿੱਤਰ ਸ਼ਬਦ ਪੜ੍ਹ ਲਏ, ਹਜ਼ਾਰਾਂ ਵਾਰ ਪਾਵਨ ਪਵਿੱਤਰ ਸ਼ਬਦ ਅਸੀਂ ਸਰਵਣ ਕਰ ਰਹੇ, ਪਰ ਹਜ਼ਾਰਾਂ ਵਾਰ ਸੁਣਨ ਕਰਕੇ ਵੀ, ਹਜ਼ਾਰਾਂ ਵਾਰ ਪੜ੍ਹਨ ਕਰਕੇ ਵੀ ਸਾਡੇ ਹਿਰਦੇ ਦੇ ਅੰਦਰ ਤਬਦੀਲੀ ਕਿਉਂ ਨਹੀਂ? ਮੈਂ ਇੱਕ ਤੱਤ ਕੱਢਿਆ ਵੀ ਮੈਨੂੰ ਲੱਗਦਾ ਹੈ ਤੁਹਾਡਾ ਨਜ਼ਰੀਆ ਸੰਗਤ ਜੀ ਪਤਾ ਨਹੀਂ ਕੀ ਹੋ ਸਕਦਾ, ਪਰ ਮੇਰਾ ਨਜ਼ਰੀਆ ਇਹ ਹੈ ਵੀ ਅਸੀਂ ਸੱਜਣ ਠੱਗ ਤੋਂ ਵੀ ਵੱਡੇ ਪਾਪੀ ਬਣ ਚੁੱਕੇ ਹਾਂ, ਜਿਸ ਕਰਕੇ ਅਸੀਂ ਹਜ਼ਾਰਾਂ ਵਾਰ ਪੰਕਤੀਆਂ ਪੜ੍ਹ ਰਹੇ ਹਾਂ, ਹਜ਼ਾਰਾਂ ਵਾਰ ਸੁਣ ਰਹੇ ਹਾਂ, ਤਾਂ ਕਿ ਸਾਡਾ ਅੱਜ ਵੀ ਉਧਾਰ ਨਹੀਂ ਹੋ ਰਿਹਾ, ਸਾਡੀ ਜ਼ਿੰਦਗੀ ਅੰਦਰ ਤਬਦੀਲੀ ਨਹੀਂ ਆ ਰਹੀ, ਸਾਡੀ ਜ਼ਿੰਦਗੀ ਅੰਦਰ ਉਸੇ ਤਰੀਕੇ ਦੇ ਨਾਲ ਵਿਕਾਰ ਵੱਧ ਰਹੇ ਹਨ, ਸਾਡੀ ਜ਼ਿੰਦਗੀ ਦੇ ਅੰਦਰ ਝੂਠ ਦਾ ਬੋਲਬਾਲਾ ਹੈ, ਸਾਡੀ ਜ਼ਿੰਦਗੀ ਦੇ ਅੰਦਰ ਫਰੇਬ ਹੈ, ਸਾਡੀ ਜ਼ਿੰਦਗੀ ਦੇ ਅੰਦਰ ਤੇਰ ਮੇਰ ਹੈ, ਸਾਡੀ ਜ਼ਿੰਦਗੀ ਦੇ ਅੰਦਰ ਪਰਿਵਾਰ ਵਾਸਤੇ ਕਿਰਤ ਕਰਦਿਆਂ ਕਿਤੇ ਨਾ ਕਿਤੇ ਲਾਲਚ ਹੈ, ਸਾਡੀ ਜ਼ਿੰਦਗੀ ਦੇ ਅੰਦਰ ਮੋਹ ਹੈ, ਸਾਡੀ ਜ਼ਿੰਦਗੀ ਅੰਦਰ ਕਾਮ ਹੈ, ਸਾਡੀ ਜ਼ਿੰਦਗੀ ਅੰਦਰ ਕ੍ਰੋਧ ਹੈ। ਬਹੁਤ ਵੱਡੇ ਵੱਡੇ ਪਾਪ ਸਾਡੇ ਇਸ ਮਨ ਦੇ ਅੰਦਰ ਲੋਭ ਵਗੈਰਾ ਇਹ ਬੈਠੇ ਹੋਏ ਨੇ। ਸੋ ਸੰਗਤ ਜੀ, ਕੀਰਤਨ ਜਦੋਂ ਅਸੀਂ ਸੁਣਦੇ ਹਾਂ, ਕੀਰਤਨ ਦੇ ਨਾਲ ਸਾਡੇ ਜੀਵਨ ਦੇ ਅੰਦਰ ਤਬਦੀਲੀ ਆਉਂਦੀ ਹੈ। ਗੁਰੂ ਸਾਹਿਬ ਜੀ ਨੇ ਵੀ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਅੰਦਰ ਜਨਮ ਲਿਆ, ਇਸ ਧਰਤੀ ਮਾਂ ਨੇ ਪੁਕਾਰ ਕੀਤੀ, ਰੱਬ ਸਰੂਪ ਆਪ ਇਸ ਧਰਤੀ ਤੇ ਆਏ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਕੂੜ ਦਾ ਬੋਲਬਾਲਾ ਉਸ ਵਕਤ ਵੀ ਸੀ, ਕੂੜ ਦਾ ਬੋਲਬਾਲਾ ਅੱਜ ਵੀ ਹੈ। ਸੋ ਇਸ ਵਾਸਤੇ ਸੰਗਤ ਜੀ, ਜਦੋਂ ਅਸੀਂ ਕੀਰਤਨ ਸੁਣਨ ਦਾ ਕਿਤੇ ਸਾਨੂੰ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ, ਤਾਂ ਅਸੀਂ ਸੱਤ ਕਰਕੇ, ਅੱਖਾਂ ਬੰਦ ਕਰਕੇ ਹਿਰਦੇ ਨੂੰ ਸ਼ਬਦ ਦੇ ਨਾਲ ਜੋੜਨ ਦਾ ਯਤਨ ਕਰਿਆ ਕਰੀਏ। ਗੁਰੂ ਸਾਹਿਬ ਜੀ ਨੇ ਇਸ ਕਲਯੁਗ ਦੇ ਸਮੇਂ ਦੇ ਅੰਦਰ ਕੀਰਤਨ ਨੂੰ ਹੀ ਪ੍ਰਧਾਨਗੀ ਦਿੱਤੀ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਗੁਰੂ ਨਾਨਕ ਦੇਵ ਜੀ ਜਿੱਥੇ ਜਿੱਥੇ ਗਏ ਉਹਨਾਂ ਨੇ ਕੀਤਾ ਤੇ ਉਹਨਾਂ ਪਾਪੀਆਂ ਦਾ ਉਧਾਰ ਕੀਤਾ। ਤੁਸੀਂ ਦੇਖੋ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹਾਂ। ਪੀਰ ਹਮਜ਼ਾ ਗੋਸ਼, ਜਿਸ ਪੀਰ ਹਮਜ਼ਾ ਗੋਸ਼ ਨੇ ਕਿਹਾ ਕਿ ਮੈਂ ਇਸ ਸਿਆਲਕੋਟ ਦੇ ਇਲਾਕੇ ਨੂੰ ਗਰਕ ਕਰਨਾ ਹੈ, ਮੈਂ ਖਤਮ ਕਰਨਾ ਹੈ, ਤੇ ਗੁਰੂ ਨਾਨਕ ਦੇਵ ਜੀ ਨੇ ਉਸ ਸਿਆਲਕੋਟ ਬੇਰ ਦੇ ਥੱਲੇ ਬੈਠ ਕੇ ਰੱਬੀ ਬਾਣੀ ਦਾ ਕੀਰਤਨ ਕੀਤਾ। ਪੀਰ ਸ਼ਿਲਾ ਕੱਢ ਰਿਹਾ, ਪੀਰ ਹੱਠ ਕਰਕੇ ਭਗਤੀ ਕਰ ਰਿਹਾ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ, ਫਕੀਰਾਂ ਦਾ ਕੰਮ ਨਹੀਂ, ਪੀਰਾਂ ਦਾ ਕੰਮ ਨਹੀਂ, ਰੱਬ ਦੇ ਪਿਆਰਿਆਂ ਦਾ ਕੰਮ ਨਹੀਂ ਵੀ ਕਿਸੇ ਨੂੰ ਨਸ਼ਟ ਕਰਨਾ, ਕਿਸੇ ਨੂੰ ਗਰਕ ਕਰਨਾ ਤੇ ਇਸ ਮਕਸਦ ਨਾਲ ਉਸ ਰੱਬ ਦੀ ਬੰਦਗੀ ਕਰਨੀ। ਤੇ ਬੁਲਾਉਣ ਤੇ ਇਲਾਕੇ ਦੇ ਲੋਕਾਂ ਤੇ ਪੀਰ ਹਮਜ਼ਾ ਗੋਸ਼ ਨਹੀਂ ਆਏ। ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਵੀ ਭੇਜਿਆ, ਨਹੀਂ ਆਏ। ਤੇ ਅਖੀਰ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਮਰਦਾਨਿਆਂ, ਬਾਣੀ ਆਈ ਹੈ, ਰਬਾਬ ਦੀ ਤੇ ਤਾਰ ਨੂੰ ਛੇੜ। ਤੇ ਉਸ ਵਕਤ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਭਾਈ ਮਰਦਾਨੇ ਨੇ ਰਬਾਬ ਦੀ ਤਾਰ ਨੂੰ ਛੇੜਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਕੀਤਾ। ਤੇ ਪੀਰ ਹਮਜ਼ਾ ਗੋਸ਼ ਜਿਹੜਾ ਬੁਲਾਉਣ ਤੇ ਨਹੀਂ ਆ ਰਿਹਾ ਸੀ, ਜਿਵੇਂ ਕੰਨਾਂ ਦੇ ਅੰਦਰ ਆਵਾਜ਼ ਪਈ, ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਚੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਦੇ ਬੋਲ ਪਏ। ਤੇ ਇਤਿਹਾਸ ਦੱਸਦਾ ਹੈ ਵੀ ਉਸ ਪੀਰ ਹਮਜ਼ਾ ਗੋਸ਼ ਦਾ ਹੰਕਾਰ ਦਾ ਗੁੰਬਦ ਫਟਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਬੇਰ ਥੱਲੇ ਆ ਪਾ ਕਰਕੇ ਡੰਡੌਤ ਬੰਦਨਾ ਕਰਕੇ ਨਮਸਕਾਰ ਕਰਕੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਦਾ। ਆਪਣੇ ਕੀਤੇ ਹੋਏ ਗੁਨਾਹਾਂ ਤੋਂ, ਐਬ ਜ਼ਿੰਦਗੀ ਦੇ ਅੰਦਰ ਜਿਹੜੇ ਕਮਾਏ ਸੀ ਉਹਨਾਂ ਤੋਂ ਮਾਫੀ ਮੰਗ ਕੇ ਆਪਣੇ ਜੀਵਨ ਦੇ ਨਿਰਵਾਹ ਵਾਸਤੇ ਸਤਿਗੁਰਾਂ ਅੱਗੇ ਬੇਨਤੀਆਂ ਕਰਦਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਉਸ ਵਕਤ ਕਿਹਾ, ਸਮਾਜ ਦੇ ਲੋਕਾਂ ਦਾ ਭਲਾ ਕਰਨਾ, ਸਮਾਜ ਤੇ ਕਦੀ ਵੀ ਆ ਕੇ ਕਿਸੇ ਦਾ ਬੁਰਾ ਨਹੀਂ ਕਰਨਾ, ਸਰਬੱਤ ਦਾ ਭਲਾ ਹੀ ਲੋਚਣਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਵੀ ਸੱਚ ਦਾ ਪਾਂਧੀ ਬਣਾਇਆ। ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਵੀ ਕਿਹਾ, ਇਹੀ ਹੋਕਾ ਦਿੱਤਾ ਵੀ ਸਮਾਜ ਤੇ ਰਹਿ ਕੇ ਸੱਚ ਦੀ ਪਹਿਚਾਣ ਕਰਨੀ, ਸੱਚੇ ਨਾਲ ਜੁੜਨਾ ਹੈ ਤੇ ਸੱਚੇ ਦਾ ਹੋਕਾ ਦੇਣਾ ਹੈ ਤਾਂ ਕਿ ਸਾਡਾ ਇਹ ਸੰਸਾਰ ਤੇ ਸਫਲ ਹੋ ਸਕੇ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ, ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰਾ। ਕੀਰਤਨ ਦੇ ਉੱਤੇ ਸੰਗਤ ਜੀ ਜੇ ਗੱਲਬਾਤ ਕਰਨੀ ਹੋਵੇ ਤੇ ਹੋਰ ਬਹੁਤ ਲੰਬੇਰੀ ਹੋ ਸਕਦੀ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਕੀਰਤਨ ਦਾ ਇੱਕ ਜ਼ਰੀਆ ਉਸ ਕਰਤੇ ਦੇ ਘਰ ਵਿੱਚ ਪਹੁੰਚਣ ਦਾ ਬਹੁਤ ਨਿਵੇਕਲਾ ਗੁਰੂ ਸਾਹਿਬ ਜੀ ਨੇ ਤਰੀਕਾ ਬਖਸ਼ਿਸ਼ ਕੀਤਾ। ਭਾਗਾਂ ਵਾਲਿਓ, ਕੀਰਤਨ ਦੇ ਨਾਲ ਜੁੜੀਏ, ਕੀਰਤਨ ਨੂੰ ਸੁਣੀਏ, ਇਸ ਸਮਾਜ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਈਏ। ਵੀਡੀਓ ਲੰਬੇਰੀ ਨਾ ਹੋਵੇ ਇਸ ਵਾਸਤੇ ਸੰਖੇਪ ਰੂਪ ਦੇ ਵਿੱਚ ਗੱਲਬਾਤ ਕੀਤੀ। ਬਹੁਤਾਂਤ ਗੱਲਬਾਤ ਕਰਨ ਨੂੰ ਦਿਲ ਤਾਂ ਕਰਦਾ ਹੈ ਪਰ ਇਜਾਜ਼ਤ ਸਮਾਂ ਨਹੀਂ ਦਿੰਦਾ। ਸੋ ਇਸ ਕਰਕੇ ਆਪਾਂ ਗੁਰੂ ਦੀ ਕੀਰਤੀ ਕਰਨ ਦਾ ਹੁਣ ਯਤਨ ਕਰਨਾ ਹੈ। ਜਿਨ੍ਹਾਂ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ ਉਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।